ਸਤਿ ਸ਼੍ਰੀ ਅਕਾਲ ਫਰੈਂਡਸ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਬਹੁਤ ਹੀ ਇੰਪੋਰਟੈਂਟ ਦਵਾਈ, ਜੋ ਕਿ ਅਸੀਂ ਆਪਣੇ ਘਰ ਦੇ ਵਿੱਚ ਬਹੁਤ ਜ਼ਿਆਦਾ ਕਾਮਨਲੀ ਯੂਜ਼ ਕਰਦੇ ਹਾਂ। ਜਦੋਂ ਵੀ ਸਾਨੂੰ ਬੁਖਾਰ ਹੁੰਦਾ, ਜਦੋਂ ਵੀ ਸਾਡੀ ਬਾਡੀ 'ਚ ਦਰਦ ਹੁੰਦਾ, ਅਸੀਂ ਹਮੇਸ਼ਾ Dolo ਛੇ ਸੌ ਪੰਜਾਹ ਲੈਂਦੇ ਹਾਂ। ਤਾਂ ਅੱਜ ਆਪਾਂ ਉਸ ਦੇ ਬਾਰੇ ਗੱਲ ਕਰਾਂਗੇ। ਜਿਵੇਂ ਕਿ ਅਸੀਂ ਗੱਲ ਕਰ ਰਹੇ ਹਾਂ Dolo ਛੇ ਸੌ ਪੰਜਾਹ ਦੀ, ਇਹਦੇ ਵਿੱਚ ਜਿਹੜਾ ਮੇਨ ਕੰਪੋਨੈਂਟ ਹੁੰਦਾ ਉਹ ਹੁੰਦੀ ਹੈ ਪੈਰਾਸੀਟਾਮੋਲ। ਪੈਰਾਸੀਟਾਮੋਲ ਬੁਖਾਰ 'ਤੇ ਵੀ ਕੰਮ ਕਰਦੀ ਹੈ ਅਤੇ ਜੇ ਕਿਸੇ ਜਿਵੇਂ ਆਪਣੇ ਸੋਜ ਹੋ ਜਾਂਦੀ ਆ ਜਾਂ ਆਪਾਂ ਨੂੰ ਕਿਸੇ ਰੀਜ਼ਨ ਦੀ ਵਜ੍ਹਾ ਨਾਲ ਪੇਨ ਹੋ ਰਹੀ ਆ, ਤਾਂ ਐਜ਼ ਅ ਪੇਨ ਕਿਲਰ ਵੀ ਕੰਮ ਕਰਦੀ ਹੈ। ਅਤੇ ਛੇ ਸੌ ਪੰਜਾਹ 'ਚ ਇਹਦੀ ਜਿਹੜੀ ਮਾਤਰਾ ਹੁੰਦੀ ਆ ਉਹ ਛੇ ਸੌ ਪੰਜਾਹ ਮਿਲੀਗ੍ਰਾਮ ਹੁੰਦੀ ਆ। ਅਤੇ ਇਹਦੇ ਇੱਕ ਮੇਨ ਚੀਜ਼ ਹੈ ਕਿ ਇਹਨੂੰ ਆਪਾਂ ਬਿਨਾਂ ਖਾਣਾ ਖਾਏ ਨਹੀਂ ਲੈ ਸਕਦੇ। ਇਹਨੂੰ ਅਸੀਂ ਬੁਖਾਰ 'ਚ ਵੀ ਲੈ ਸਕਦੇ ਹਾਂ ਅਤੇ ਜਿਵੇਂ ਕਿਸੇ ਦੇ ਦੰਦ 'ਚ ਦਰਦ ਹੋ ਰਿਹਾ ਜਾਂ ਬਾਡੀ 'ਚ ਦਰਦ ਹੋ ਰਿਹਾ, ਤਾਂ ਉਹਦੇ ਲਈ ਵੀ ਅਸੀਂ ਇਹਨੂੰ ਯੂਜ਼ ਕਰ ਸਕਦੇ ਹਾਂ। ਅਗਰ ਹੈਡੇਕ, ਜਿਵੇਂ ਕਿ ਸਿਰ ਦਰਦ ਲਈ ਕੋਈ ਹੋਰ ਦਵਾਈ ਅਵੇਲੇਬਲ ਨਹੀਂ ਹੈਗੀ, ਤਾਂ ਆਪਾਂ ਇਹਨੂੰ ਵੀ ਯੂਜ਼ ਕਰ ਸਕਦੇ ਹਾਂ। ਪਰ ਇਹੀ ਹੈ ਕਿ ਅਗਰ ਅਸੀਂ ਇਸ Medicine ਨੂੰ ਯੂਜ਼ ਕਰ ਰਹੇ ਹਾਂ ਤਾਂ ਸਾਨੂੰ ਇਹਦੇ ਸਾਈਡ ਇਫੈਕਟਸ ਦਾ ਵੀ ਧਿਆਨ ਰੱਖਣਾ ਪਵੇਗਾ, ਕਿਉਂਕਿ ਅਗਰ ਅਸੀਂ ਇਹਦੀ ਜ਼ਿਆਦਾ ਡੋਜ਼ ਲੈ ਲੈਂਦੇ ਹਾਂ ਤਾਂ ਉਹਦੇ ਨਾਲ ਇਹਦੇ ਸਾਈਡ ਇਫੈਕਟ ਬਹੁਤ ਜ਼ਿਆਦਾ ਹੋ ਜਾਂਦੇ ਆ। ਮੇਨਲੀ ਇਹ ਆਪਣੇ ਲੀਵਰ 'ਤੇ ਬੁਰਾ ਅਸਰ ਕਰਦੀ ਹੈ। ਅਸੀਂ ਜਦੋਂ ਵੀ ਕੋਈ ਵੀ Medicine ਲੈਂਦੇ ਹਾਂ ਤਾਂ ਸਾਡੇ ਦਿਮਾਗ 'ਚ ਇਹੀ ਆਉਂਦਾ ਕਿ ਇਹ ਕੰਮ ਕਿੱਦਾਂ ਕਰ ਰਹੀ ਆ। ਅਗਰ ਅਸੀਂ ਪੈਰਾਸੀਟਾਮੋਲ ਦੀ ਗੱਲ ਕਰੀਏ ਤਾਂ ਇਹ ਦਰਦ ਵਾਲੇ ਅਤੇ ਟੈਂਪਰੇਚਰ ਵਾਲੇ ਜਿਹੜੇ ਕੈਮੀਕਲਸ ਹੁੰਦੇ ਆ ਉਹਨਾਂ ਨੂੰ ਘਟਾਉਂਦੀ ਆ। ਉਸ ਕੈਮੀਕਲ ਦਾ ਨਾਮ ਹੈ ਸਾਈਕਲੋਆਕਸੀਜਨੇਜ਼। ਲਾਈਕ ਮੈਂ ਜ਼ਿਆਦਾ ਡਿਟੇਲ 'ਚ ਤੁਹਾਨੂੰ ਨਹੀਂ ਦੱਸੂੰਗੀ ਕਿਉਂਕਿ ਇਹਦੀ ਤੁਹਾਨੂੰ ਸਾਨੂੰ ਲੋੜ ਨਹੀਂ ਹੈਗੀ, ਬਟ ਇਹ ਹੈ ਕਿ ਇਹ ਸੋਜ ਨੂੰ ਵੀ ਘਟਾ ਦਿੰਦੀ ਆ, ਇਹ ਪੇਨ ਨੂੰ ਵੀ ਘਟਾ ਦਿੰਦੀ ਆ ਔਰ ਇਹ ਆਪਣੀ ਬਾਡੀ ਦਾ ਟੈਂਪਰੇਚਰ ਵੀ ਮੇਨਟੇਨ ਰੱਖਦੀ ਹੈ। ਸਭ ਤੋਂ ਵੱਡੀ ਗੱਲ, ਕਿਉਂਕਿ ਅਸੀਂ ਇਸ Medicine ਨੂੰ ਬਿਨਾਂ ਪ੍ਰਿਸਕ੍ਰਿਪਸ਼ਨ ਔਰ ਜਾਂ ਆਪਾਂ ਸਿੰਪਲ ਲੈਂਗੁਏਜ 'ਚ ਕਹਿ ਲਈਏ ਕਿ ਬਿਨਾਂ ਡਾਕਟਰ ਦੀ ਪਰਚੀ ਤੋਂ ਇਹ ਸਾਨੂੰ ਮੈਡੀਕਲ ਸਟੋਰ ਤੋਂ ਮਿਲ ਜਾਂਦੀ ਹੈ, ਤਾਂ ਕਰਕੇ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਇਹਨੂੰ ਇੱਕ ਗੋਲੀ ਨੂੰ ਛੇ ਤੋਂ ਅੱਠ ਘੰਟੇ ਬਾਅਦ ਲੈਣਾ ਅਤੇ ਚਾਰ ਤੋਂ ਜ਼ਿਆਦਾ ਵਾਰ ਆਪਾਂ ਇੱਕ ਦਿਨ 'ਚ ਨਹੀਂ ਲੈ ਸਕਦੇ। ਅਤੇ ਜੇ ਕਿਸੇ ਪਰਸਨ ਨੂੰ ਲੀਵਰ ਦੀ ਪ੍ਰੋਬਲਮ ਆ ਜਾਂ ਕੋਈ ਪਰਸਨ ਰੈਗੂਲਰਲੀ ਡਰਿੰਕ ਕਰ ਰਿਹਾ, ਤਾਂ ਉਸ ਕੇਸ 'ਚ ਅਸੀਂ ਇਹ Medicine ਅਵੋਇਡ ਕਰਨੀ ਆ, ਨਹੀਂ ਲੈਣੀ। ਅਤੇ ਆਪਾਂ ਇਹਨੂੰ ਕਦੇ ਵੀ ਖਾਲੀ ਪੇਟ ਨਹੀਂ ਲੈ ਸਕਦੇ, ਹਮੇਸ਼ਾ ਇਹਦੇ ਨਾਲ ਇਹ ਇਹਨੂੰ ਲੈਣ ਤੋਂ ਪਹਿਲਾਂ ਸਾਨੂੰ ਖਾਣਾ ਖਾਣਾ ਪਏਗਾ।
ਜੇ ਆਪਾਂ ਕੋਈ ਵੀ ਦਵਾਈ ਜ਼ਿਆਦਾ ਟਾਈਮ ਲਈ ਲੈਂਦੇ ਹਾਂ ਤਾਂ ਉਹਦੇ ਸਾਈਡ ਇਫੈਕਟ ਹੁੰਦੇ ਆ। ਸੇਮ ਇਹਦੇ ਵੀ ਸਾਈਡ ਇਫੈਕਟ ਹੈ। ਜਿਹੜਾ ਮੇਨ ਸਾਈਡ ਇਫੈਕਟ ਆ, ਉਹ ਹੈ ਕਬਜ਼। ਉਸ ਤੋਂ ਇਲਾਵਾ ਕਈ ਲੋਕ ਇਹਨੂੰ ਖਾ ਕੇ ਉਲਟੀ ਵਰਗਾ ਵੀ ਮਹਿਸੂਸ ਕਰਦੇ ਆ। ਅਤੇ ਜੇ ਆਪਾਂ ਇਹਨੂੰ ਬਹੁਤ ਲੰਬੇ ਸਮੇਂ ਤੱਕ ਡੇਲੀ ਲੈ ਰਹੇ ਹਾਂ ਜਾਂ ਮਹੀਨੇ ਲਈ ਕੰਟੀਨਿਊਸਲੀ ਲੈ ਰਹੇ ਹਾਂ, ਤਾਂ ਉਹਦੇ ਨਾਲ ਆਪਣਾ ਲੀਵਰ ਫੇਲ ਵੀ ਹੋ ਸਕਦਾ। ਤਾਂ ਕਰਕੇ ਇਹਨੂੰ ਸਾਨੂੰ ਜ਼ਿਆਦਾ ਟਾਈਮ ਲਈ ਅਵੋਇਡ ਕਰਨਾ ਚਾਹੀਦਾ। ਹੈਲੋ ਵਿਊਅਰਸ, ਮੈਂ ਅੱਜ ਤੁਹਾਡੇ ਨਾਲ ਇੱਕ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਸਾਂਝੀ ਕਰਨ ਆਈ ਹਾਂ। ਆਪਾਂ ਆਪਣੇ ਘਰ ਵਿੱਚ ਦੇਖਦੇ ਹਾਂ ਕਿ ਅਸੀਂ ਡੇਲੀ ਜਾਂ ਜਦੋਂ ਵੀ ਲੋੜ ਹੋਵੇ ਡੋਲੋ, ਪੈਰਾਸੀਟਾਮੋਲ ਆਮ ਯੂਜ਼ ਕਰਦੇ ਹਾਂ, ਬਟ ਸਾਨੂੰ ਸਾਰਿਆਂ ਨੂੰ ਉਹਦੀ ਕੰਪਲੀਟ ਇਨਫੋਰਮੇਸ਼ਨ ਨਹੀਂ ਹੁੰਦੀ। ਤਾਂ ਐਜ਼ ਅ ਰਜਿਸਟਰਡ ਫਾਰਮਾਸਿਸਟ ਮੈਂ ਤੁਹਾਨੂੰ ਸਾਰੀ ਇਨਫੋਰਮੇਸ਼ਨ ਦਵਾਂਗੀ। ਚਲੋ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਡੋਲੋ ਹੈ ਕੀ? Dolo six fifty paracetamol tablet ਹੈ। ਪੈਰਾਸੀਟਾਮੋਲ ਇੱਕ ਇੱਦਾਂ ਦੀ ਦਵਾਈ ਹੈ ਜੋ ਸਾਡੀ ਬਾਡੀ ਦਾ ਟੈਂਪਰੇਚਰ ਘਟਾਉਂਦੀ ਹੈ। ਜੇ ਅਸੀਂ ਇਸ ਬਾਰੇ ਗੱਲ ਕਰੀਏ ਤਾਂ Dolo six fifty paracetamol ਆਪਾਂ ਆਮ ਤੌਰ 'ਤੇ ਅਸੀਂ ਯੂਜ਼ ਕਰਦੇ ਹਾਂ ਜਦੋਂ ਮਤਲਬ ਬਹੁਤ ਜ਼ਿਆਦਾ ਪ੍ਰੋਬਲਮ ਹੋਵੇ ਜਾਂ ਫੀਵਰ ਹੋਵੇ। ਇਹ ਇੱਕ ਓਵਰ ਦਾ ਕਾਊਂਟਰ ਡਰੱਗ ਹੈ। ਓਵਰ ਦਾ ਕਾਊਂਟਰ ਮਤਲਬ ਸਾਨੂੰ ਇਹਦੇ ਵਾਸਤੇ ਕੋਈ ਵੀ ਡਾਕਟਰ ਦੀ ਪ੍ਰਿਸਕ੍ਰਿਪਸ਼ਨ ਲੈਣ ਦੀ ਲੋੜ ਨਹੀਂ ਹੁੰਦੀ। ਇਹ ਆਪਾਂ ਇਸ ਤਰ੍ਹਾਂ ਹੀ ਮੈਡੀਕਲ ਸ਼ੋਪ ਤੋਂ ਜਾ ਕੇ ਖਰੀਦ ਸਕਦੇ ਹਾਂ। ਬਟ ਸਭ ਤੋਂ ਵੱਡੀ ਗੱਲ, ਜੇ ਆਪਾਂ ਇਸ ਨੂੰ ਜ਼ਿਆਦਾ ਟਾਈਮ ਲਈ ਕੰਟੀਨਿਊਸਲੀ ਯੂਜ਼ ਕਰਦੇ ਹਾਂ ਤਾਂ ਉਹਦੇ ਨਾਲ ਬਹੁਤ ਸਾਰੇ ਸਾਈਡ ਇਫੈਕਟ ਹੋ ਜਾਂਦੇ ਆ ਬਾਡੀ ਵਿੱਚ। ਤਾਂ ਕਰਕੇ ਸਾਨੂੰ ਇਹਨੂੰ ਬਿਲਕੁਲ ਸੋਚ ਸਮਝ ਕੇ ਹੀ ਲੈਣਾ ਚਾਹੀਦਾ। ਇਸੀ ਵਜ੍ਹਾ ਨਾਲ ਮੈਂ ਤੁਹਾਨੂੰ ਸਾਰੀ ਇਨਫੋਰਮੇਸ਼ਨ ਦਵਾਂਗੀ। ਇਹ ਸਾਨੂੰ ਗੋਲੀ ਦੇ ਫੋਰਮ 'ਚ ਮਿਲ ਜਾਂਦੀ ਹੈ। ਬੱਚਿਆਂ ਲਈ ਇਹਦਾ ਸਿਰਪ ਮਿਲ ਜਾਂਦੇ ਨੇ। ਡੋਜ਼ ਇਹਦੀ ਹੈਗੀ ਹੈ ਛੇ ਸੌ ਪੰਜਾਹ ਮਿਲੀਗ੍ਰਾਮ। ਮੇਜਰਲੀ ਆਪਾਂ ਇਸ ਨੂੰ ਬੁਖਾਰ ਲਈ ਯੂਜ਼ ਕਰਦੇ ਹਾਂ, ਬਟ ਬੁਖਾਰ ਦੇ ਨਾਲ ਨਾਲ ਕਿਸੇ ਵੀ ਤਰ੍ਹਾਂ ਦਾ ਦਰਦ, ਜਿੱਦਾਂ ਆਪਾਂ ਆਮ ਗੱਲ ਕਰੀਏ ਤਾਂ ਬਾਡੀ 'ਚ ਦਰਦ, ਦੰਦ 'ਚ ਦਰਦ, ਸਿਰ ਦਰਦ, ਅਤੇ ਈਵਨ ਜਿਹੜੀਆਂ ਜ਼ੁਕਾਮ ਦੀਆਂ ਦਵਾਈਆਂ ਹੁੰਦੀਆਂ ਨੇ, ਉਹਦੇ ਵਿੱਚ ਵੀ ਕੁਛ ਮਾਤਰਾ ਵਿੱਚ ਪੈਰਾਸੀਟਾਮੋਲ ਪਾਈ ਜਾਂਦੀ ਹੈ, ਕਿਉਂਕਿ ਇਹਦੇ ਨਾਲ ਦਰਦ ਬਹੁਤ ਜਲਦੀ ਘੱਟ ਜਾਂਦਾ ਅਤੇ ਕੋਲਡ ਵੀ ਕੰਟਰੋਲ ਹੁੰਦਾ। ਸਾਰੇ ਸਿੰਪਟਮ ਜਿੰਨੇ ਵੀ ਆ ਫੀਵਰ ਦੇ, ਉਹ ਸਾਰੇ ਇਸ ਨਾਲ ਆਪਾਂ ਕੰਟਰੋਲ ਕਰ ਸਕਦੇ ਹਾਂ। ਹੁਣ ਆਪਾਂ ਜੇ ਗੱਲ ਕਰੀਏ ਕੰਮ ਕਿਸ ਤਰ੍ਹਾਂ ਕਰਦੀ ਹੈ, ਆਪਣੀ ਬਾਡੀ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਕੈਮੀਕਲ ਆ ਜੋ ਆਪਣਾ ਬਾਡੀ ਟੈਂਪਰੇਚਰ ਵਧਾ ਦਿੰਦੇ ਆ। ਇਹ ਉਹਨਾਂ ਉਹਨਾਂ ਨੂੰ ਅਸੀਂ ਕੌਕਸ ਬੋਲਦੇ ਹਾਂ, ਸਾਈਕਲੋਆਕਸੀਜਨੇਸ। ਉਹਨਾਂ ਨੂੰ ਇਹ ਘਟਾਉਂਦੀ ਆ। ਉਹਦੇ ਨਾਲ ਕੀ ਹੁੰਦਾ ਹੈ ਕਿ ਜੋ ਬਾਡੀ ਦਾ ਟੈਂਪਰੇਚਰ ਆ, ਉਹ ਵੀ ਘੱਟ ਜਾਂਦਾ।
ਹੁਣ ਅਸੀਂ ਜੇ ਸਹੀ ਤਰੀਕੇ ਨਾਲ ਵਰਤੋਂ ਦੀ ਗੱਲ ਕਰੀਏ, ਜਿੱਦਾਂ ਕਿ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਅਸੀਂ ਇਸਨੂੰ ਬਿਨਾਂ ਪ੍ਰਿਸਕ੍ਰਿਪਸ਼ਨ ਜਾਂ ਡਾਕਟਰ ਦੇ ਬਿਨਾਂ ਲਿਖੇ ਤੋਂ ਵੀ ਲੈ ਸਕਦੇ ਹਾਂ, ਤਾਂ ਕਰਕੇ ਇਸ ਦੇ ਸਾਈਡ ਇਫੈਕਟ ਹੋਣ ਦੇ ਜ਼ਿਆਦਾ ਚਾਂਸਸ ਆ। ਇਸ ਕਰਕੇ ਸਾਨੂੰ ਪਤਾ ਹੋਣਾ ਚਾਹੀਦਾ ਅਸੀਂ ਇਹਨੂੰ ਕਿਸ ਤਰ੍ਹਾਂ ਲੈ ਸਕਦੇ ਹਾਂ। ਸਭ ਤੋਂ ਪਹਿਲਾਂ ਇੱਕ ਗੋਲੀ ਅਗਰ ਅਸੀਂ ਲੈ ਸਕਦੇ ਹਾਂ, ਲੈ ਰਹੇ ਹਾਂ, ਤਾਂ ਸੈਕਿੰਡ ਗੋਲੀ ਦੇ ਵਿੱਚ ਘੱਟੋ ਘੱਟ ਛੇ ਤੋਂ ਅੱਠ ਘੰਟੇ ਦਾ ਡਿਫਰੈਂਸ ਹੋਣਾ ਚਾਹੀਦਾ। ਆਪਾਂ ਆਮ ਆਪਾਂ ਇੱਦਾਂ ਕਹਿ ਸਕਦੇ ਹਾਂ ਕਿ ਜੇ ਦਿਨ 'ਚ ਚੌਵੀ ਘੰਟੇ ਆ ਤਾਂ ਚਾਰ ਤੋਂ ਵੱਧ ਵਾਰ ਆਪਾਂ ਇਹ ਨਹੀਂ ਲੈਣੀ, ਘੱਟੋ ਘੱਟ ਛੇ ਘੰਟੇ ਦਾ ਡਿਫਰੈਂਸ ਹੋਣਾ ਚਾਹੀਦਾ। ਅਤੇ ਜਦੋਂ ਵੀ ਲੈਣੀ ਹੈ, ਰੋਟੀ ਖਾ ਕੇ ਹੀ ਲੈਣੀ ਚਾਹੀਦੀ ਹੈ। ਜੇ ਕਿਸੇ ਨੂੰ ਲਿਵਰ ਦੀ ਕੋਈ ਵੀ ਪ੍ਰੋਬਲਮ ਹੈ ਤਾਂ ਉਸ ਬੰਦੇ ਨੇ ਇਸ Medicine ਨੂੰ ਕੰਪਲੀਟਲੀ ਅਵੋਇਡ ਕਰਨਾ। ਅਤੇ ਜੇ ਆਪਾਂ ਇਸ Medicine ਨੂੰ ਖਾ ਰਹੇ ਹਾਂ ਤਾਂ ਇਹਦੇ ਨਾਲ ਅਲਕੋਹਲ, ਸ਼ਰਾਬ, ਉਹਦਾ ਬਹੁਤ ਜ਼ਿਆਦਾ ਸਾਈਡ ਇਫੈਕਟਸ ਆ, ਉਹ ਨਹੀਂ ਲੈਣੇ ਚਾਹੀਦੇ। ਹਮੇਸ਼ਾ ਜਦੋਂ ਵੀ ਫੀਵਰ ਆ, ਅਲਕੋਹਲ ਅਵੋਇਡ ਕਰਨੀ ਹੈ। ਅਤੇ ਜੇ ਆਪਾਂ ਕੋਈ ਵੀ ਦਵਾਈ ਯੂਜ਼ ਕਰ ਕਰ ਰਹੇ ਹਾਂ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹਦਾ ਕੋਈ ਵੀ ਸਾਈਡ ਇਫੈਕਟ ਜਾਂ ਉਹਦੀ ਕੋਈ ਵੀ ਬੁਰਾ ਇਫੈਕਟ ਨਹੀਂ ਹੋਏਗਾ। ਉਸੇ ਤਰ੍ਹਾਂ ਆਪਣੇ ਪੈਰਾਸੀਟਾਮੋਲ ਦਾ ਵੀ ਮੇਜਰ ਸਾਈਡ ਇਫੈਕਟ ਹੈਗਾ ਕਬਜ਼, ਕੌਂਸਟੀਪੇਸ਼ਨ। ਉਹਦੇ ਨਾਲ ਨਾਲ ਕਈ ਲੋਕਾਂ ਨੂੰ ਇਹਦੇ ਇਸ ਇਸ ਨੂੰ ਖਾਣ ਤੋਂ ਬਾਅਦ ਉਲਟੀ ਵੀ ਆ ਸਕਦੀ ਆ। ਐਂਡ ਜੇ ਕਿਸੇ ਨੂੰ ਕੋਈ ਬਹੁਤ ਜ਼ਿਆਦਾ ਲੰਬੇ ਸਮੇਂ ਤੱਕ ਪੈਰਾਸੀਟਾਮੋਲ ਯੂਜ਼ ਕਰ ਰਿਹਾ ਤਾਂ ਉਹਦੇ ਲੀਵਰ ਨੂੰ ਵੀ ਨੁਕਸਾਨ ਹੋ ਸਕਦਾ। ਆਪਾਂ ਇਹ ਕਹਿ ਸਕਦੇ ਹਾਂ ਕਿ Dolo six fifty ਇੱਕ ਭਰੋਸੇਯੋਗ ਦਵਾਈ ਹੈ ਜੋ ਸਾਡੀ ਬਾਡੀ ਦਾ ਟੈਂਪਰੇਚਰ ਵੀ ਘਟਾਉਂਦੀ ਆ ਔਰ ਕੰਟਰੋਲ ਦਰਦ ਨੂੰ ਵੀ ਕੰਟਰੋਲ ਕਰਦੀ ਆ, ਬਟ ਉਦੋਂ ਹੀ ਜਦੋਂ ਇਹਨੂੰ ਆਪਾਂ ਸਹੀ ਮਾਤਰਾ ਵਿੱਚ, ਸਹੀ ਟਾਈਮ 'ਤੇ ਸਾਵਧਾਨੀ ਨਾਲ ਲੈਂਦੇ ਹਾਂ। ਤਾਂ ਕਰਕੇ ਜਦੋਂ ਵੀ ਅਸੀਂ Dolo six fifty use ਕਰਨੀ ਆ ਤਾਂ ਇਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ। Thank you. ਕੁੱਲ ਮਿਲਾ ਕੇ ਜੇ ਅਸੀਂ ਗੱਲ ਕਰੀਏ ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਇੱਕ ਫੀਵਰ ਲਈ ਇੱਕ ਭਰੋਸੇਯੋਗ ਦਵਾਈ ਆ ਅਤੇ ਦਰਦ ਨੂੰ ਵੀ ਬਹੁਤ ਤੇਜ਼ੀ ਨਾਲ ਘਟਾ ਦਿੰਦੀ ਹੈ, ਪਰ ਇਹ ਵੀ ਹੈ ਕਿ ਇਹਨੂੰ ਸਾਨੂੰ ਸਹੀ ਮਾਤਰਾ 'ਚ ਲੈਣਾ ਚਾਹੀਦਾ ਅਤੇ ਸਾਵਧਾਨੀ ਨਾਲ ਵਰਤਣਾ ਚਾਹੀਦਾ, ਕਿਉਂਕਿ ਜੇ ਇਹ ਸਾਨੂੰ ਕੋਈ ਫਾਇਦਾ ਦੇ ਰਹੀ ਹੈ ਤਾਂ ਇਹਦੇ ਨੁਕਸਾਨ ਬਹੁਤ ਜ਼ਿਆਦਾ ਨੇ। ਧੰਨਵਾਦ।